ਜੋ ਅੱਜ ਦਾ ਨਹੀਂ ਹੋ ਰਿਹਾ ਲਾ ਲੰਬੇ ਸਮੇਂ ਤੋਂ ਹੋ ਰਿਹਾ ਪੰਜਾਬ ਦੇ ਅੰਦਰ ਪਰ ਅੱਜ ਤਾਂ ਬਿਲਕੁਲ ਇਹ ਗੱਲ ਸਾਬਤ ਹੋ ਗਈ ਕਿ ਪੰਜਾਬ ਦਾ ਮੁੱਖ ਮੰਤਰੀ ਸੈਂਟਰ ਦਾ ਕੇਂਦਰ ਦਾ ਹੱਥ ਥੋਕਾ ਬਣ ਕੇ ਕੰਮ ਕਰ ਰਿਹਾ ਜੋ ਕੰਮ ਅੱਜ ਕਿਸਾਨਾਂ ਨਾਲ ਹੋਇਆ ਕਿਸਾਨੀ ਮੋਰਚੇ ਦੇ ਉੱਤੇ ਖਨੌਰੀ ਦੇ ਉੱਤੇ ਸ਼ੰਭੂ ਦੇ ਉੱਤੇ ਜੋ ਉੱਥੇ ਡਾਂਗਾ ਭਰਾਈਆਂ ਗਈਆਂ ਨੇ ਜੋ ਉੱਥੇ ਲੋਕਾਂ ਨੂੰ ਖਦੇੜਿਆ ਜਾ ਰਿਹਾ ਹੈ ਘੜੀਸਿਆ ਜਾ ਰਿਹਾ ਉਸ ਤੋਂ ਪਹਿਲਾਂ ਅੱਜ ਇੱਕ ਧੋਖੇ ਨਾਲ ਪਹਿਲਾਂ ਕਿਸਾਨਾਂ ਨੂੰ ਬੁਲਾਇਆ ਗਿਆ ਮੀਟਿੰਗ ਦੇ ਉੱਤੇ ਤੇ ਉੱਥੇ ਕਿਸਾਨ ਆ ਗੂ ਇਹਨਾਂ ਨੇ ਗ੍ਰਿਫਤਾਰ ਕਰਕੇ ਤੇ ਨਾਲ ਦੀ ਨਾਲ ਜਿਹੜਾ ਫੋਰਸਾਂ ਬੁਲਾ ਕੇ ਖਨੌਰੀ ਤੇ ਸ਼ੰਭੂ ਦੇ ਉੱਤੇ ਇਹਨਾਂ ਨੇ ਜਾ ਕੇ ਸਾਰੇ ਟੈਂਟ ਤੰਬੂ ਪੱਟ ਤੇ ਸਟੇਜਾਂ ਪੱਟਤੀਆਂ ਜੇਸੀਆਂ ਮੰਗਾ ਲਈਆਂ ਸੋ ਜੇ ਹਲੇ ਵੀ ਨਾ ਪੰਜਾਬੀਓ ਜਾਗੇ ਹਲੇ ਵੀ ਨਾ ਉੱਠੇ ਤਾਂ ਯਾਦ ਰੱਖਿਓ ਇਹ ਇਹਨਾਂ ਦੀ ਇੱਕ ਗੱਲ ਹੋ ਗਈ ਹੈ ਮੋਦੀ ਦੀ ਜਮਤ ਸ਼ਾਹ ਦੀ ਤੇ ਭਵੰਤਰੀ ਇੱਕ ਗੱਲ ਆ ਚੜੇ ਤੁਰੇ ਆਉਂਦੇ ਆ ਭਰਾਵੋ ਜੋ ਹਾਲਾਤ ਪੰਜਾਬ ਦੇ ਬਣ ਰਹੇ ਨੇ ਆ ਪਿਛਲੇ ਦਿਨਾਂ ਦੇ ਵਿੱਚ ਹਾਲਾਤ ਦੇਖ ਲਓ ਇੱਕ ਆਰਮੀ ਦਾ ਕਰਨਲ ਪੰਜਾਬ ਪੁਲਿਸ ਵੱਲੋਂ ਕੁੱਟਿਆ ਜਾਂਦਾ ਉਹਦਾ ਮੁੰਡਾ ਕੁੱਟਿਆ ਜਾਂਦਾ ਜ਼ਿੰਦਗੀ ਦੇ ਨਾਲ ਉਹ ਉਹੀ ਪੁਲਿਸ ਮੁਲਾਜ਼ਮ ਹੁੰਦੇ ਨੇ ਜਿਹੜੇ ਇੱਕ ਝੂਠਾ ਮੁਕਾਬਲਾ ਕਰਕੇ ਆਉਂਦੇ ਨੇ ਇੱਕ ਨੌਜਵਾਨ 23 ਸਾਲ ਦਾ ਜਿਹੜਾ ਇੱਕ ਬੱਚਾ ਕੱਡਨਾਪ ਕਰ ਲੈਂਦਾ ਅਸੀਂ ਕਿਸੇ ਦੀ ਤਰਫਦਾਰੀ ਨਹੀਂ ਕਰਦੇ ਜਿਹੜਾ ਬੰਦਾ ਗਲਤ ਕਰਦਾ ਕਾਨੂੰਨ ਬਣਿਆ ਉਹਦੇ ਲਈ ਜੱਜ ਬੈਠੇ ਨੇ ਉਹਦੇ ਲਈ ਅਦਾਲਤਾਂ ਨੇ ਉਹਦੇ ਲਈ ਜੇਲ੍ਹਾਂ ਬਣੀਆਂ ਨੇ ਉਹਦੇ ਲਈ ਇਹ ਕਿਹਨੂੰ ਅਧਿਕਾਰ ਦਿੰਦਾ ਭਾਈ ਵੀ ਤੁਸੀਂ ਜੀ ਦੀ ਮਰਜ਼ੀ ਗੋਲੀ ਮਾਰ ਦਿਓ ਰੋਜ਼ ਪੰਜਾਬ ਦੇ ਅੰਦਰ ਝੂਠੇ ਪੁਲਿਸ ਮੁਕਾਬਲੇ ਪ੍ਰਭਾਵ ਹੋ ਰਹੇ ਆ ਜੋ 80 90 ਦੇ ਦੌਰ ਦੇ ਵਿੱਚ ਸਾਡੀ ਜਵਾਨੀ ਨੂੰ ਕੋਹ ਕੋਹ ਕੇ ਮਾਰਾ ਹੈਗਾ ਸ਼ਿਕਾਰ ਖੇਡੇਗੇ ਉਹੀ ਰੁਝਾਨ ਦੁਆਰਾ ਪੰਜਾਬ ਦੇ ਵਿੱਚ ਸ਼ੁਰੂ ਹੋ ਗਿਆ ਜੇ ਕੋਈ ਕ੍ਰਿਮੀਨਲ ਬੰਦਾ ਕੋਈ ਗੁਨਾਹ ਕਰਦਾ ਤਾਂ ਉਹਨੂੰ ਚਾਹੇ ਫਾਹੇ ਲਵਾ ਦੇ ਕਾਨੂੰਨ ਮੁਤਾਬਕ ਪਰ ਸੋਨੂੰ ਇਹ ਕਰਕੇ ਨਾ ਤਰ ਤੂੰ ਚੱਕ ਕੇ ਕਿਸੇ ਦੇ ਵੀ ਗੋਲੀ ਮਾਰ ਦੋਗੇ ਤੇ ਹਰ ਵਾਰੀ ਪੁਲਿਸ ਇੱਕੋ ਹੀ ਕਹਾਣੀ ਕੱਢਦੀ ਆ ਕਿ ਅਸੀਂ ਜੀ ਬੰਦਾ ਫੜ ਲਿਆ ਅਸਲਾ ਰਿਕਵਰ ਕਰਾਉਣ ਗਏ ਸੀ ਉਹਨੇ ਕੱਢ ਕੇ ਸਾਡੇ ਤੇ ਚਾਕੇ ਚਲਾਤਾ ਤੇ ਅਸੀਂ ਜਵਾਬੀ ਕਾਰਵਾਈ ਚ ਬੰਦਾ ਮਾਰਤਾ ਸੋ ਪੰਜਾਬ ਦੇ ਲੋਕੋ ਸੋਚੋ ਸਮਝੋ ਜਾਗੋ ਜਾਗੋ ਅੱਜ ਜੋ ਕਿਸਾਨਾਂ ਨਾਲ ਹੋ ਰਿਹਾ ਉਹਨ ਜੋ ਤੁਹਾਡਾ ਕੋਈ ਮੋਰਚਾ ਤੁਹਾਡਾ ਕੋਈ ਕੱਲ ਨੂੰ ਕਿਸਾਨੀ ਸੰਘਰਸ਼ ਕੋਈ ਮਜ਼ਦੂਰਾਂ ਦਾ ਸੰਘਰਸ਼ ਕੋਈ ਹੋਰ ਕਿਸੇ ਧਿਰ ਦਾ ਕੋਈ ਪੰਜਾਬ ਦੇ ਹੱਕ ਦੀ ਗੱਲ ਤੁਸੀਂ ਕਰ ਲਓਗੇ ਇਹਨਾਂ ਨੇ ਕੁਝ ਨਹੀਂ ਛੱਡਣਾ ਮੇਰੀ ਗੱਲ ਯਾਦ ਰੱਖਿਓ ਇਹ ਬਹੁਤ ਬੁਰੀ ਤੇ ਆ ਗਿਆ ਕੁਣ ਸੌਣ ਤੇਰੇ ਮਨਚੁਰੀ ਜਿਹਾ ਨਾ ਰਹਿ ਜੇ ਜੋ ਤੇਰੇ ਮਨ ਦੀਆਂ ਕਰ ਲਾ ਪਗਾ ਲਾ ਜੋ ਤੈਨੂੰ ਲੱਗਦਾ ਵੀ ਆਹ ਘਾਟਾ ਰਹਿ ਗਿਆ ਹਲੇ ਇਹ ਪੂਰਾ ਕਰ ਲਾ ਸੋ ਪੰਜਾਬ ਦੇ ਲੋਕੋ ਇਹ ਸੋਨ ਨੂੰ ਪੀਦਾ ਉਹ ਵਾਰ-ਵਾਰ ਇਹ ਮੋਰਚੇ ਵਾਰ-ਵਾਰ ਨਹੀਂ ਭਖਦੇ ਹੁੰਦੇ ਇਹ ਮੋਰਚਾ ਜੇ ਆਪਾਂ ਬਚਾਉਣਾ ਤਾਂ ਵੱਡੇ ਪੱਧਰ ਦੇ ਉੱਤੇ ਹੁਣ ਸਾਡੇ ਸਾਰਿਆਂ ਦੇ ਰੇਡਾਂ ਹੋ ਰਹੀਆਂ ਨੇ ਸਾਰਿਆਂ ਨੂੰ ਫੜਦ ਨੂੰ ਫਿਰਦੇ ਆ ਹੁਣ ਪੰਜਾਬ ਦੇ ਵਿੱਚੋਂ ਕੱਲੇ-ਕੱਲੇ ਪਿੰਡ ਦੇ ਵਿੱਚੋਂ ਨੌਜਵਾਨੋ ਖਾਸ ਤੌਰ ਤੇ ਸ਼ਾਂਤਮਈ ਤਰੀਕੇ ਨਾਲ ਰਹਿ ਕੇ ਸੰਘਰਸ਼ ਦੇ ਬਚਾਓ ਤੇ ਵੱਡੀ ਗੰਦੀ ਜਿਵੇਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਜੇ ਆਪਾਂ ਇਹ ਸੰਘਰਸ਼ ਬਚਾਉਣਾ ਹੈ ਜੇ ਆਪਣੀ ਕਿਸਾਨੀ ਬਚਾਉਣੀ ਹੈ ਆਪਣੇ ਲੋਕ ਬਚਾਉਣੇ ਆ ਆਪਣੇ ਮਜ਼ਦੂਰ ਬਚਾਉਣੇ ਆ ਆਪਣੇ ਭਰਾ ਸਾਰੇ ਭਾਈਚਾਰਾ ਬਚਾਉਣਾ ਪੰਜਾਬ ਪੰਜਾਬੀ ਤੇ ਬਚਾਉਣੀ ਆ ਤਾਂ ਸਾਨੂੰ ਉੱਠਣਾ ਪੈਣਾ ਸੋ ਆਓ ਯਾਰ ਅੱਜ ਇੱਕ 110 12 ਦਿਨ ਹੋ ਗਏ ਭੁੱਖ ਹੜਤਾਲ ਤੇ ਮਰਨ ਵਰ ਤੇ ਬੈਠਾ ਇਨਸਾਨ ਡਲੇ ਵਾਲ ਨੂੰ ਵੀ ਧੂਕੇ ਲੈ ਕੇ ਚੱਕ ਕੇ ਲੈ ਗਿਆ ਸਾਂਦਾਂ ਨੂੰ ਧੋ ਲਿਆ ਸਿਸਕਾਰ ਕੇ ਮੇਰੀ ਬੇਨਤੀ ਆ ਉਥੇ ਚਾਰ ਸਪੇਰੇ ਫੋਰਸਾਂ ਲਾ ਕੇ ਇਹਨਾਂ ਨੇ ਚਾਰ ਸਪੇਰਾ ਘੇਰਿਆ ਹੋਇਆ ਸਾਰੇ ਜਿਹੜੇ ਪੰਜਾਬ ਦੇ ਵਿੱਚ ਛਾਪੇਮਾਰੀ ਹੋ ਰਹੀ ਆ ਸਾਰੇ ਕਿਸਾਨ ਆਗੂਆਂ ਤੇ ਹੋਰ ਜਿਹੜੇ ਕੋਈ ਸਮਾਜਿਕ ਆਗੂ ਨੇ ਹਰ ਤਰ੍ਹਾਂ ਦੇ ਬੰਦੇ ਨੂੰ ਘੇਰਿਆ ਜਾ ਰਿਹਾ ਇਸ ਵੇਲੇ ਪੰਜਾਬ ਦੇ ਵਿੱਚ ਓਏ ਭਵਨਸਿਆ ਉਹ ਤੇਨੂੰ ਦਾ ਕੈਪਟਨ ਹੀ ਚੰਗਾ ਸੀ ਤੇਨੂੰ ਕੈਪਟਨ ਹੀ ਚੰਗਾ ਸੀ ਜਦੋਂ 220 ਵਾਲਾ ਕਿਸਾਨੀ ਮੋਰਚਾ ਭਖਿਆ ਨਾ ਕਿਸਾਨਾਂ ਨੇ ਟੂਲ ਵੀ ਰੋਕ ਕੇ ਕਿਸਾਨਾਂ ਨੇ ਪੰਪ ਵੀ ਰੋਕ ਕੇ ਰਿਲੇਂਸ ਦੀਆਂ ਮਾਰਕੀਟਾਂ ਵੀ ਰੋਕੀਆਂ ਸੜਕਾਂ ਵੀ ਜਾਮ ਕੀਤੀਆਂ ਉਹਨੇ ਤੇ ਲੜਾਈ ਨਹੀਂ ਸੀ ਕੀਤੀ ਤੂੰ ਸਾਰਿਆਂ ਨੂੰ ਪਿੱਛੇ ਛੱਡ ਗਿਆ ਸਾਰਿਆਂ ਨੂੰ ਤੂੰ ਮਾਤ ਪਾ ਰਹੇ ਐ ਇਸ ਕੰਮ ਦੇ ਵਿੱਚ ਸੋ ਪੰਜਾਬ ਦੇ ਲੋਕੋ ਸੋਨੂੰ ਅਪੀਲ ਐ ਬਹਾਨਾ ਬਣਾ ਰਹੇ ਨੇ ਰਸਤੇ ਖੋਲੋ ਜੀ ਰਸਤਾ ਰੋਕਿਆ ਕਿਨੇ ਆ ਰਸਤਾ ਰੋਕਿਆ ਹਰਿਆਣਾ ਸਰਕਾਰ ਨੇ ਭਾਜੀਪੀ ਸਰਕਾਰ ਨੇ ਪੰਜਾਬ ਦੇ ਕਿਸਾਨ ਆਪ ਦੀ ਆਇਆਦ ਤਾਂ ਨਵੀਂ ਦਿੱਲੀ ਜਾਣਾ ਚਾਹੁੰਦੇ ਆ ਕੀ ਗਨਾ ਕਰ ਰਹੇ ਆ ਬਈ ਉਹ ਕਸੂਰ ਕਿਸਾਨਾਂ ਦਾ ਉਹ ਪੰਜਾਬ ਦੇ ਲੋਕਾਂ ਦਾ ਉਹ ਜਾਣਦੇ ਦੁਲਹੀ ਜਾਣਾ ਚਾਹੁੰਦੇ ਆ ਗੱਲ ਕਰਨਾ ਚਾਹੁੰਦੇ ਆ ਉਧਰੋਂ ਮੀਟਿੰਗ ਬੁਲਾ ਲਈ ਜਾਂਦੀ ਆ ਜਿਤ ਤੜਕੇ ਤੋਂ ਲੈ ਕੇ ਮਸਾਨਾਂ ਨੂੰ ਲੁਝਾ ਦਿਆ ਜਾਂਦਾ ਤੇ ਉਧਰੋਂ ਗਣੀ ਮਸੀਂ ਸ਼ਾਸ ਨਾਲ ਜੋ ਦੋਨਾਂ ਨੇ ਕਰਕੇ ਗੱਟਮਟ ਅੱਜ ਮੋਰਚਾ ਚਕਾ ਦਿਓ ਸੋ ਭਰਾਵੋ ਇੱਕ ਬਾਈ ਕਹਿੰਦਾ ਕੋਈ ਨਹੀਂ ਉੱਠਦਾ ਬਾਈ ਇਹਨਾਂ ਨੂੰ ਫ੍ਰੀ ਦੀ ਬਿਜਲੀ ਮਿਲ ਗਈ ਕੋਈ ਗੱਲ ਨਹੀਂ ਬਾਈ ਬਸ ਤਾਓਂਗੇ ਅੱਖਾਂ ਇੱਕ ਸੁਣਦੇ ਰੋਗੇ ਯਾਦ ਰੱਖੋ ਲੜਨ ਵਾਲੇ ਲੋਕ ਉਹਨਾਂ ਨੇ ਚੱਕ ਕੇ ਹੁਣ ਪਾ ਪਾ ਕੇ ਪਰਚੇ ਜੇਲ੍ਹਾਂ 'ਚ ਬੰਦ ਕਰ ਦੇਣਾ ਤੇ ਸੋਡਾ ਇਹਨਾਂ ਨੇ ਘਰਾਂ 'ਚ ਬੈਠਿਆ ਨੇ ਸੰਗੀ ਘੁੱਟਦੇ ਨੇ ਮੇਰੀ ਗੱਲ ਯਾਦ ਰੱਖੀ ਤੇ ਅਜਿਹੇ ਨਵੇਂ ਕਾਨੂੰਨ ਛੋੜੇ ਬਣ ਰਹੇ ਆ ਆ ਛੋੜੀਆਂ ਜ਼ਮੀਨਾਂ ਖੋਣ ਲਈ ਛੋੜੀ ਕਿਸਾਨੀ ਖਤਮ ਕਰਨ ਲਈ ਛੋੜੇ ਲੋਕਾਂ ਦੇ ਹੱਕ ਹਕੂਕ ਖੋਣ ਲਈ ਛੋੜੇ ਪਾਣੀਆਂ ਗਿਆਰਾ ਪਾਣੀਆਂ ਜਾ ਰਹੀਆਂ ਉਹਦੇ ਰੈਕਟਰਪੂਨ ਬਣਾਦਾ ਪੰਜਾਬ ਸਰਕਾਰ ਨੇ ਅੱਗੇ ਜਿਹੜਾ ਬੰਦਾ ਪਾਣੀ ਦੇ ਵਿੱਚ ਕੋਈ ਜ਼ਹਿਰ ਪਾਉਂਦਾ ਸੀ ਉਹਦੇ ਲਈ ਕਾਨੂੰਨ ਸੀ ਉਹਦੇ ਲਈ ਕਾਨੂੰਨ ਸੀਗਾ ਕਿ ਕੋਈ ਵੀ ਬੰਦਾ ਜ਼ਹਿਰ ਪਾਊਗਾ ਉਹਨੂੰ ਸਜ਼ਾ ਹੋ ਸਕਦੀ ਹੈ ਜੇਲ੍ਹ ਹੋ ਸਕਦੀ ਹੈ ਉਹਨਾਂ ਜੁਰਮਾਨਾ ਕਰਤਾ ਇੱਕ ਸੋਧ ਕੀਤੀ ਹੈ ਕੇਂਦਰ ਦੀ ਸਰਕਾਰ ਨੇ ਐਮੈਂਡਮੈਂਟ ਕੀਤੀ ਹੈ ਕਾਨੂੰਨ ਦੇ ਵਿੱਚ ਉਹ ਇਹਨਾਂ ਨੇ ਪੰਜਾਬ ਸਰਕਾਰ ਨੇ ਉਹਦੇ ਤੇ ਮੋਹਰ ਲਾਤੀ ਵੀ ਹਾਂ ਕੋਈ ਬੰਦਾ ਜ਼ਹਿਰ ਪਾਵੇ ਦਰਿਆ 'ਚ ਪਾਵੇ ਧਰਤੀ 'ਤੇ ਟਾਂ ਪਾਵੇ ਕੋਈ ਉਹਨੂੰ ਸਜ਼ਾ ਨਹੀਂ ਇਕੱਲਾ ਜੁਰਮਾਨਾ ਹੁੰਦਾ ਸੋ ਭਰਾਵੋ ਇਹ ਮਸਲਾ ਇਕੱਲੇ ਕਿਸਾਨੀ ਦਾ ਨਹੀਂ ਹੋਏ ਛੋੜੇ ਪਾਣੀ ਬਰਬਾਦ ਕਰਦੇ ਪਾਪਾ ਜਿਹੜਾਂ ਛੋੜੀਆਂ ਨਸਲਾ ਖਤਮ ਕਰ ਦੇਣਗੇ ਸਾਡੇ ਦੇ ਬੱਚੇ ਪੈਦਾ ਹੁਣ ਹਟ ਗਏ ਪਾਹਜ ਮੰਦਬੁੱਧੀ ਬੱਚੇ ਪੈਦਾ ਹੁੰਦੇ ਆ ਜਿਉਂਦੇ ਜਵਾਕਾਂ ਨੂੰ ਮੂੰਹ ਤੇ ਕੈਂਸਰ ਹੋਣ ਲੱਗਦੇ ਬੁਰਾ ਹਾਲ ਹੈ ਅੱਜ ਹੀ ਮੇਰੇ ਕੋਲ ਪਰਿਵਾਰ ਆਇਆ ਕੰਬਰ ਸਰ ਦਾ ਵਿਚ ਕਿਨੇ ਸਾਡੇ ਜਵਾਕ ਨੂੰ ਪਤਾ ਨਹੀਂ ਕੀ ਬਿਮਾਰੀ ਦਾ ਨਾਲ 27 ਕਰੋੜ ਦਾ ਠੀਕਾ ਲੱਗਣਾ। ਉਹ ਮਾਂ ਭਰਾਵੋ ਛੋੜੇ ਪਾਣੀਆ ਯਾਰਾਂ ਪੈ ਗਈਆਂ ਉਹ ਛੋੜੇ ਜਵਾਕ ਬਚਨੇ। ਸੁ ਪਾਣੀ ਮੀਰ ਨੇ ਗਰੀਬ ਨੇ ਸਹਿਰੀ ਪਿੰਡੂ ਨੇ ਹਿੰਦੂ ਸਿੱਖ ਮੁਸਲਮਾਨ ਸਭ ਨੇ ਪੀਣਾ। ਇੱਥੇ ਕੋਈ ਵੱਲ ਨਹੀਂ। ਇਹ ਸਾਰਾ ਕੁਝ ਹੋਣਾ। ਕੋਈ ਇਹਨਾਂ ਨੇ ਧਰਨਾ ਮਜਾ ਕੱਖ ਜਿਹੇ ਨਾ ਪੁਲਿਸ ਸਟੇਟ ਬਣ ਗਈ ਹੈ। ਪੁਲਿਸ ਦਾ ਰਾਜ ਹੋ ਗਿਆ ਇੱਥੇ। ਜੋ ਆਪਾਂ 80 ਦੌਰ ਦੇ ਵਿੱਚ ਦੇਖਦੇ ਰਹੇ ਹਾਂ। ਬੰਤ ਵੇਲੇ ਜੋ ਉਹਦੋਂ ਦਰਿੰਦਗੀ ਕੀਤੀ ਪੁਲਿਸ ਨੇ ਜੋ ਕਹਾਂ ਕੀਤਾ ਸਾਡੀ ਜਵਾਨੀ ਦਾ ਸਾਡੇ ਲੋਕਾਂ ਦਾ ਉਹੀ ਕੰਮ ਭਰਾਵੋ ਇਹ ਭਵੰਤਮਾਨ ਨੇ ਫੜਦੇ। ਅੱਜ ਤੁਹਾਡੇ ਸਾਹਮਣੇ ਇਹ ਧਾਰਨਾ ਆ ਗਈ ਉੱਠ ਖੜੋ ਹਲੇ ਵੀ ਹੁੱਕਾ ਹੁੱਕੇ ਦਬਾਓ ਪਿੰਡਾਂ ਦੇ ਵਿੱਚ ਲੋਕਾਂ ਨੂੰ ਲਾਮਬੰਦ ਕਰੋ ਤੇ ਤਿਆਰੀ ਕਰੋ ਤੇ ਜੇ ਤੁਹਾਡੇ ਤੇ ਭਾਰੂ ਪੈ ਗਏ ਫਿਰ ਭੁੱਲ ਜੋ ਸਭ ਦੀ ਵਾਰੀ ਆਉਣੀ ਆ ਮਤ ਸੋਚੋਗੇ ਅਸੀਂ ਘਰੇ ਕੁੰਡਾ ਲਾ ਕੇ ਬੈਜਾਂ ਸੋ ਆਓ ਮੇਰਾ ਵੀਰ ਬਹੁਤ ਵੱਡੀ ਦਰਿੰਦਗੀ ਕੀਤੀ ਹੈ ਇਹ ਸਰਕਾਰ ਨੇ ਇਹ ਪ੍ਰਸ਼ਾਸਨ ਨੇ ਪੁਲਿਸ ਨੇ ਜੋ ਉੱਥੇ ਕਹਾਨ ਕੀਤਾ ਜਾ ਰਿਹਾ ਹੈ ਸ਼ਾਂਤਮਈ ਬੈਠੇ ਕਿਸਾਨਾਂ ਦੇ ਉੱਤੇ ਜੋ ਉੱਥੇ ਅੱਜ ਨਾਲੇ ਵਰਤਾਇਆ ਸੋ ਲੋੜ ਆ ਪੰਜਾਬ ਦੇ ਲੋਕਾਂ ਨੂੰ ਸਾਨੂੰ ਉੱਠਣ ਦੀ ਲੋੜ ਆ ਪਤਾ ਆਓ ਮੇਰਾ ਵੀਰ ਵੱਡੀ ਗੰਦੀ ਦੇ ਵਿੱਚ ਆਪਾਂ ਇਹ ਮੋਰਚੇ ਨੂੰ ਬਚਾਈਏ ਇਹ ਮੋਰਚਾ ਨਹੀਂ ਇਹ ਸ਼ੁਰੂਆਤ ਹੈ ਜੇ ਮੋਰਚਾ ਖਦੇੜ ਤਾਂ ਫੇਲ ਹੋ ਗਿਆ ਤਾਂ ਤੁਸੀਂ ਭੁੱਲ ਜੂ ਸਾਨੂੰ ਕੋਈ ਇਹ ਕਾਮਯਾਬ ਹੋਣ ਦੇਣੇ